ਭੇਡਾਂ ਬੱਕਰੀਆਂ ਸਮਝਦੇ ਸੀ ਆਪਣੇ ਆਪਾਂ ਨੂੰ। 5 ਸਾਲ ਇਧਰ ਨੂੰ ਹੱਕ ਲੋ, 5 ਸਾਲ ਇਧਰ ਨੂੰ ਹੱਕ ਲੋ। ਉਹ ਪਾਲੇ ਮਹਿਲ, ਪਹਾੜਾਂ 'ਚ ਮਹਿਲ ਪਾ ਲਏ, ਬੜੇ ਬੜੇ ਹੋਟਲ ਖੋਲ ਲਏ, ਬੱਸਾਂ ਹਿੱਸੇ ਪਾ ਲਏ, ਰੇਤੇ ਦੀਆਂ ਖੱਡਾਂ 'ਚ ਹਿੱਸੇ ਪਾ ਲਏ, ਠੇਕੇ ਇਹਨਾਂ ਦੇ। ਪਤਾ ਨਹੀਂ ਤਾਂ ਧਰਮਰਾਜ ਨਾਲ ਕੋਈ ਗੱਲ ਹੋ ਗਈ ਇਹਨਾਂ ਦੀ ਵੀ ਤੁਹਾਡੇ ਵਾਲੇ ਪੈਸੇ ਉੱਪਰ ਆ ਸਕਦੇ ਨੇ ਨਾਲ। ਕੋਈ ਪਰਚੀ ਪੁਰਚੀ ਧਰਮਰਾਜ ਦੀ ਹੈਗੀ ਇਹਨਾਂ ਕੋਲੇ ਕੋਈ ਵੀ ਨਾਲ ਜਾ ਸਕਦੇ ਨੇ। ਕਿ ਜਿਤਨੇ ਮਰਜ਼ੀ ਇਕੱਠੇ ਕਰ ਲਓ ਪੈਸੇ, ਹੀਰੇ, ਮੋਤੀ, ਮਗਰ ਖਿਆਲ ਇਤਨਾ ਰਹੇ ਕਫਨ ਪੇ ਜੇਬ ਨਹੀਂ ਹੋਤੀ।
ਸ਼ਾਇਰਾਨਾ ਅੰਦਾਜ਼ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਨੇ ਵਿਰੋਧੀਆਂ ਤੇ ਖੂਬ ਤੰਜ ਕਸੇ ਨੇ। ਮੁੱਖ ਮੰਤਰੀ ਭਗਵੰਤ ਮਾਨ ਨੇ ਜਦੋਂ ਬਾਘਾ ਪੁਰਾਣਾ ਦੇ ਵਿੱਚ ਪ੍ਰਚਾਰ ਕੀਤਾ ਤਾਂ ਉਹਨਾਂ ਦੇ ਨਿਸ਼ਾਨੇ ਤੇ ਪਿਛਲੀਆਂ ਸਰਕਾਰਾਂ ਰਹੀਆਂ। ਇਸ ਮੌਕੇ ਤੇ ਮੁੱਖ ਮੰਤਰੀ ਭਗਵੰਤ ਮਾਨ ਨੇ Punjab ਦੇ ਵਿੱਚ ਭ੍ਰਸ਼ਟਾਚਾਰ ਤੇ ਨਸ਼ੇ ਦਾ ਮੁੱਦਾ ਚੁੱਕਿਆ।
ਭੇਡਾਂ ਬੱਕਰੀਆਂ ਸਮਝਦੇ ਸੀ ਆਪਣੇ ਆਪਾਂ ਨੂੰ। 5 ਸਾਲ ਇਧਰ ਨੂੰ ਹੱਕ ਲੋ, 5 ਸਾਲ ਇਧਰ ਨੂੰ ਹੱਕ ਲੋ, ਲੁੱਟੀ ਜਾਓ। ਉਹ ਪਾਲੇ ਮਹਿਲ, ਪਹਾੜਾਂ 'ਚ ਮਹਿਲ ਪਾ ਲਏ, ਬੜੇ ਬੜੇ ਹੋਟਲ ਖੋਲ ਲਏ, ਬੱਸਾਂ ਹਿੱਸੇ ਪਾ ਲਏ, ਰੇਤੇ ਦੀਆਂ ਖੱਡਾਂ 'ਚ ਹਿੱਸੇ ਪਾ ਲਏ, ਠੇਕੇ ਇਹਨਾਂ ਦੇ, ਹੋਟਲਾਂ ਢਾਬਿਆਂ 'ਚ ਹਿੱਸੇ ਪਾ ਲਏ। ਪਤਾ ਨਹੀਂ ਤਾਂ ਧਰਮਰਾਜ ਨਾਲ ਕੋਈ ਗੱਲ ਹੋ ਗਈ ਇਹਨਾਂ ਦੀ ਵੀ ਤੁਹਾਡੇ ਵਾਲੇ ਪੈਸੇ ਉੱਪਰ ਆ ਸਕਦੇ ਨੇ ਨਾਲ। ਪਰ ਸਾਨੂੰ ਤਾਂ ਇਹ ਸਮਝਾਇਆ ਹੋਇਆ ਸਿਆਣਿਆਂ ਨੇ ਵੀ ਨਾਲ ਕੁਝ ਨਹੀਂ ਜਾਣਾ। ਜਿਹੜੇ ਹਿਸਾਬ ਨਾਲ ਇਹ ਇਕੱਠੇ ਕਰਨ ਲੱਗੇ ਨੇ, ਮੈਨੂੰ ਲੱਗਦਾ ਇਹਨਾਂ ਨੂੰ ਕੋਈ ਪਰਚੀ ਪੁਰਚੀ ਧਰਮਰਾਜ ਦੀ ਹੈਗੀ ਇਹਨਾਂ ਕੋਲੇ ਕੋਈ ਵੀ ਨਾਲ ਜਾ ਸਕਦੇ ਨੇ। ਪਰ ਮੈਂ ਦੱਸਣਾ ਚਾਹੁੰਦਾ ਕਿ ਜਿਤਨੇ ਮਰਜ਼ੀ ਇਕੱਠੇ ਕਰ ਲਓ ਪੈਸੇ, ਹੀਰੇ, ਮੋਤੀ, ਮਗਰ ਖਿਆਲ ਇਤਨਾ ਰਹੇ ਕਫਨ ਪੇ ਜੇਬ ਨਹੀਂ ਹੋਤੀ। ਕਫਨ ਤੇ ਜਿਹੜਾ ਆਖਰੀ ਕੱਪੜਾ ਮਿਲਦਾ ਬਾਘੇ ਪੁਰਾਣੇ ਵਾਲਿਓ, ਬੰਦੇ ਨੂੰ ਜਿਹੜਾ ਆਖਰੀ ਕੱਪੜਾ ਮਿਲਦਾ ਨਾ, ਉਹ ਤੇ ਕੋਈ ਸਿਉਣ ਨਹੀਂ ਵੱਜੀ ਹੁੰਦੀ, ਐਂ ਹੁੰਦਾ ਉਹ ਤਾਂ ਬਸ। ਤੇ ਜਿੰਨਾ ਲਈ ਤੂੰ ਪਾਪ ਕਮਾਏ, ਕਿੱਥੇ ਗਏ ਤੇਰੇ ਘਰ ਦੇ? ਪੈਰ ਪਸਾਰ ਪਿਆ ਵਿੱਚ ਵਿਹੜੇ, ਚੱਕੋ ਚੱਕੋ ਕਰਦੇ। ਜਿਨ੍ਹਾਂ ਵਾਸਤੇ ਪਾਪ ਕਮਾਏ, ਸਾਰੇ ਠੱਗੀਆਂ ਮਾਰੀਆਂ, ਉਹ ਘੰਟਾ ਵੀ ਨਹੀਂ ਰੱਖਦੇ ਘਰੇ। ਕਹਿੰਦੇ ਨੇ ਸਮਾਲਸਰ ਵਾਲੀ ਭੂਆ ਪਰਸੋਂ ਨੂੰ ਫੁੱਲਾਂ ਤੇ ਆਜੂ, ਚੱਕੋ ਕੇਰਾਂ ਨਿਬੇੜੀਏ ਕੰਮ, ਛੇਤੀ ਕਰੀਏ, ਰੋਟੀ ਪਕਾਉਣੀ ਹੈ, ਜਵਾਕ ਭੁੱਖੇ ਮਰੀ ਜਾਂਦੇ ਨੇ। ਸੋ ਵੀਰੋ, ਗਰੀਬ ਦੀ ਹਾਅ ਤੇ ਪਰਮਾਤਮਾ ਦੀ ਦਰਗਾਹ ਸਿੱਧਾ ਰਾਬਤਾ ਹੈ, ਕੋਈ ਬਾਈਪਾਸ ਨਹੀਂ ਹੈਗਾ ਵਿੱਚ ਦੀ। ਇਹਨਾਂ ਨੇ ਗਰੀਬਾਂ ਦੀਆਂ ਬਦਦੁਆਵਾਂ ਲਈਆਂ ਨੇ, ਤਾਂ ਇਹ ਹਾਲ ਹੋਇਆ ਇਹਨਾਂ ਦਾ। ਇਹ ਮੈਂ ਨਹੀਂ ਹਰਾਏ, ਇਹ ਬਹੁਤ ਰਜਵਾੜੇ ਨੇ। ਮੈਂ ਕੌਣ ਆ? ਮੇਰਾ ਆਮ ਘਰਾਂ ਦਾ ਮੁੰਡਾ। ਇਹ ਗਰੀਬਾਂ ਦੀਆਂ ਬਦਦੁਆਵਾਂ ਨੇ ਹਰਾਏ ਨੇ, ਜਿਨ੍ਹਾਂ ਦੀਆਂ ਇਹਨਾਂ ਨੇ ਨੌਕਰੀਆਂ ਕੱਟੀਆਂ, ਜਿਨ੍ਹਾਂ ਦੇ ਹੱਕ ਮਾਰੇ, ਜਿਨ੍ਹਾਂ ਦੇ ਚੁੱਲ੍ਹਿਆਂ ਦੀਆਂ ਅੱਗਾਂ ਬੁਝਾਈਆਂ, ਜਿਨ੍ਹਾਂ ਦੇ ਘਰਾਂ 'ਚ ਚਿੱਟੇ ਨਾਲ ਚਿੱਟੇ ਰੰਗ ਦੇ ਸੱਥਰ ਵਿਛਾਏ, ਜਿਹੜੀਆਂ ਧੀਆਂ ਭੈਣਾਂ ਦੀਆਂ ਰੰਗਲੀਆਂ ਚੁੰਨੀਆਂ ਦੇ ਰੰਗ ਚਿੱਟੇ ਕੀਤੇ ਇਹਨਾਂ ਨੇ, ਇਹ ਉਹਨਾਂ ਨੇ ਹਰਾਏ ਨੇ। ਇਹ ਉਹ ਗਰੀਬਾਂ ਦੀਆਂ ਬਦਦੁਆਵਾਂ ਨੇ ਹਰਾਏ ਨੇ। ਹੁਣ ਭਾਲਦੇ ਫਿਰਦੇ ਆ, ਕਦੇ ਕਹਿੰਦੇ Punjab ਬਚਾਓ, ਕਦੇ ਪਰਿਵਾਰ ਬਚਾਓ। ਯਾਰ ਕਮਾਲ, ਕੀ ਤੋਂ ਬਚਾਈਏ Punjab? ਹਜੇ ਤੁਹਾਡੇ ਤੋਂ ਬਚਾ ਕੇ ਤਾਂ ਹਟਿਆ 2 ਸਾਲ ਪਹਿਲਾਂ।
ਸੋ ਇਹਨਾਂ ਦੇ ਪਿੱਛੇ ਨਾ ਲੱਗ ਜਿਓ, ਆਉਣਗੇ ਤੁਹਾਡੇ ਕੋਲ ਫੇਰ ਆਉਣਗੇ। ਇਹਨਾਂ ਨੂੰ ਕਿਹੜਾ ਕੋਈ ਐ ਆਉਂਦਾ ਵੀ ਵਿਰੋਧ ਹੋ ਗਿਆ ਜਾਂ ਕੋਈ ਹੋਰ, ਫੇਰ ਜਾ ਵੜਦੇ ਉੱਥੇ, ਕੋਈ ਗੱਲ ਨਹੀਂ, ਕਹਿੰਦੇ ਇਹ ਕਿੰਨਾ ਕੁ ਤੋਂ ਵੱਧ ਵੀ ਹੋਇਆ ਹੋਇਆ ਸਾਡਾ ਤਾਂ। ਲੈ ਤੇ ਕਿੱਥੇ ਆ ਪਿਆਰ ਹੈ। ਆ ਮੇਰੀ ਤਾਂ ਪੱਗ ਫੁੱਲਾਂ ਨਾਲ ਭਰ ਦਿੰਦਾ। ਲੈ ਆ ਫਿਰੋਜ਼ਪੁਰ ਤੋਂ ਆਇਆ, ਫੁੱਲਾਂ ਨਾਲ ਪੱਗ ਭਰੀ ਪਈ ਹੈ, ਮਾਵਾਂ ਸਿਰ ਪਲੋਸਦੀਆਂ ਨੇ, ਭੈਣਾਂ ਦੁਆਵਾਂ ਦਿੰਦੀਆਂ ਨੇ, ਮੁੰਡੇ ਮੋਢੇ ਉੱਤੋਂ ਦੀ ਹੱਥ ਧਰ ਕੇ ਸੈਲਫੀਆਂ ਖਿੱਚਦੇ ਨੇ। ਇੱਕ ਪਾਸੇ ਤਾਂ ਆਹ ਪਿਆਰ ਹੈ, ਦੂਜੇ ਪਾਸੇ ਅਕਾਲੀ ਕਾਂਗਰਸੀ ਬੀਜੇਪੀ ਵਾਲੇ ਨੇ, ਉਹਨਾਂ ਨਾਲ ਇੱਕ ਵਾਰੀ ਹੱਥ ਮਿਲਾ ਕੇ ਬਾਅਦ ਚ ਉਂਗਲਾਂ ਗਿਣਨੀਆਂ ਪੈਂਦੀਆਂ ਨੇ, ਪੂਰੀਆਂ ਨੇ ਜਾਂ ਲੈ ਗਏ ਇੱਕ ਅੱਧੀ ਪਈ ਹੋਈ। ਇਹਨਾਂ ਦਾ ਕੋਈ ਪਤਾ ਨਹੀਂ ਭਰਾਵੋ, ਇਹਨਾਂ ਦੇ ਪਿੱਛੇ ਨਾ ਲੱਗ ਜਾਓ।
ਮੁੱਖ ਮੰਤਰੀ ਭਗਵੰਤ ਮਾਨ ਬਾਘਾ ਪੁਰਾਣਾ ਦੇ ਵਿੱਚ ਆਪਣੇ ਉਮੀਦਵਾਰ ਕਰਮਜੀਤ ਅਨਮੋਲ ਦੇ ਲਈ ਪ੍ਰਚਾਰ ਕਰ ਰਹੇ ਸਨ। ਇਸ ਵਾਰ ਫਰੀਦਕੋਟ ਦੇ ਵਿੱਚ ਮੁਕਾਬਲਾ ਦਿਲਚਸਪ ਹੈ। ਆਮ ਆਦਮੀ ਪਾਰਟੀ ਵੱਲੋਂ ਕਰਮਜੀਤ ਅਨਮੋਲ ਨੇ, ਜੋ ਕਾਮੇਡੀਅਨ ਤੇ ਅਦਾਕਾਰ ਨੇ, ਤਾਂ ਕਾਂਗਰਸ ਵੱਲੋਂ ਅਮਰਜੀਤ ਕੌਰ ਸਾਹੋਕੇ ਨੇ। ਮੁਹੰਮਦ ਸਦੀਕ ਦੀ ਟਿਕਟ ਕੱਟ ਕੇ ਉਹਨਾਂ ਨੂੰ ਟਿਕਟ ਦਿੱਤੀ ਗਈ ਹੈ, ਤਾਂ ਬੀਜੇਪੀ ਵੱਲੋਂ ਸੂਫੀ ਗਾਇਕ ਹੰਸਰਾਜ ਹੰਸ ਨੇ ਤੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਰਾਜਵਿੰਦਰ ਸਿੰਘ ਨੇ ਅਤੇ ਆਜ਼ਾਦ ਤੌਰ ਤੇ ਸਰਬਜੀਤ ਸਿੰਘ ਖਾਲਸਾ ਚੋਣ ਲੜ ਰਹੇ ਨੇ।